ਸਿੰਘ ਜੀ, ਰਜੇਸ਼ ਰਾਣਾ ਜੀ, ਗੌਤਮ ਪੰਡੀਰ ਜੀ, ਸਾਰੇ ਹੀ ਸਾਥੀਆਂ ਵੱਲੋਂ ਜਿੱਥੇ ਮੈਂ ਤੰਵਰ ਸਾਹਿਬ ਦਾ ਔਰ ਅਨੂਪ ਚੌਹਾਨ ਜੀ ਦਾ ਧੰਨਵਾਦ ਕਰਦਾ ਵੀ ਸਮੁੱਚੀ ਟੀਮ ਨੂੰ ਤੁਸੀਂ ਇੱਥੇ ਬੁਲਾ ਕੇ ਮਹਾਰਾਣਾ ਪ੍ਰਤਾਪ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦਾ ਮੌਕਾ ਦਿੱਤਾ, ਕਿਉਂਕਿ ਮੰਚ ਤੇ ਬਹੁਤ ਹੀ ਸੂਝਵਾਨ ਵਿਦਵਾਨ ਹਸਤੀਆਂ ਬੈਠੀਆਂ। ਗੱਲ ਕਰ ਰਹੇ ਸੀ ਰਾਣਾ ਕੇਪੀ ਜੀ ਦੀ। ਪੰਜਾਬ ਦੇ ਵਿੱਚ ਅੱਜ ਜੋ ਇੱਕ ਜਾਗਰਤੀ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਹੈ, ਉਸ ਦਾ ਬਹੁਤ ਵੱਡਾ ਜਿਹੜਾ ਸ਼੍ਰੇਅ ਰਾਣਾ ਕੇਪੀ ਜੀ ਨੂੰ ਜਾਂਦਾ, ਕਿਉਂਕਿ ਚਾਹੇ ਪੰਜ ਸਾਲ ਵਿਧਾਨ ਸਭਾ ਦੇ ਵਿੱਚ ਸਪੀਕਰ ਹੁੰਦੇ ਹੋਏ, ਚਾਹੇ ਉਸ ਤੋਂ ਪਹਿਲੇ, ਚਾਹੇ ਉਸ ਤੋਂ ਬਾਅਦ, ਹਮੇਸ਼ਾ ਸਮਾਜ ਦੇ ਪ੍ਰਤੀ ਚਿੰਤਤ ਰਹੇ ਹੈ, ਹਮੇਸ਼ਾ ਸਮਾਜ ਦੀ ਗੱਲ ਕੀਤੀ ਹੈ। ਔਰ ਕਦੇ ਵੀ ਇਹਨਾਂ ਨੇ, ਨਹੀਂ ਤਾਂ ਅੱਜ ਪੋਲੀਟੀਕਲ ਪਾਰਟੀਆਂ ਕੋਈ ਬੰਦਾ ਕੌਂਸਲਰ ਜਾਂ ਸਰਪੰਚ ਵੀ ਬਣਦਾ ਹੈ ਤੇ ਉਹ ਆਪਣੇ ਸਮਾਜ ਨੂੰ ਭੁੱਲ ਜਾਂਦਾ ਹੈ, ਪਰ ਰਾਣਾ ਕੇਪੀ ਜੀ ਨੇ ਹਮੇਸ਼ਾ ਹੀ ਪੂਰੇ ਪੰਜਾਬ ਦੇ ਰਾਜਪੂਤਾਂ ਦੀ, ਛੱਤਰੀਆਂ ਦੀ ਗੱਲ ਕੀਤੀ ਹੈ। ਆਪਾਂ ਗੱਲ ਕਰ ਲਈਏ ਚਾਹੇ ਪਟਿਆਲਾ ਦੇ ਵਿੱਚ ਮਹਾਰਾਣਾ ਪ੍ਰਤਾਪ ਜੀ ਦੀ ਚੇਅਰ ਦੀ ਸਥਾਪਨਾ ਕੀਤੀ, ਚਾਹੇ ਲੁਧਿਆਣੇ ਦੇ ਵਿੱਚ ਮਹਾਰਾਣਾ ਪ੍ਰਤਾਪ ਜੀ ਦੀ ਮੂਰਤੀ ਲਗਾਈ, ਚਾਹੇ ਲੁਧਿਆਣੇ ਦੇ ਵਿੱਚ ਮਹਾਰਾਣਾ ਪ੍ਰਤਾਪ ਜੀ ਦੇ ਨਾਮ ਤੇ ਲਾਇਬ੍ਰੇਰੀ ਬਣੀ, ਮਹਾਰਾਣਾ ਪ੍ਰਤਾਪ ਪਾਰਕ ਬਣਿਆ, ਜਿਹਦੇ ਵਿੱਚ ਸਾਡੀ ਟੀਮ ਨੇ ਤਾਂ ਮਿਹਨਤ ਕੀਤੀ ਕੀਤੀ, ਪਰ ਉਹ ਜਿਹੜਾ ਮੇਨ ਸ਼੍ਰੇਅ ਉਹ ਰਾਣਾ ਕੇਪੀ ਜੀ ਨੂੰ ਜਾਂਦਾ ਵੀ ਉਹਨਾਂ ਨੇ ਅੱਜ ਇੱਕ ਅਲਖ ਜਗਾਈ ਹੈ ਪੰਜਾਬ ਦੇ ਵਿੱਚ, ਅੱਜ ਇੱਕ ਜਾਗਰਤੀ ਲਿਆਂਦੀ ਹੈ ਸਾਡੇ ਸਮਾਜ ਦੇ ਲੋਕਾਂ ਦੇ ਵਿੱਚ ਵੀ ਨਹੀਂ ਯਾਰ, ਅਸੀਂ ਵੀ ਇਕੱਠੇ ਹੋਈਏ, ਅਸੀਂ ਵੀ ਕਿਤੇ ਨਾ ਕਿਤੇ ਜਿਹੜੀ ਹੈ ਸਾਡੀ ਸਹੀ ਭੂਮਿਕਾ ਉੱਥੇ ਆਈਏ। ਔਰ ਮਹਿੰਦਰ ਸਿੰਘ ਕੇਪੀ ਜੀ ਇਸ ਉਮਰ ਦੇ ਵਿੱਚ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਸਮਾਜ ਦੇ ਵਿੱਚ ਇਹਨਾਂ ਨੇ ਇੱਕ ਮਾਲਾ ਦੀ ਤਰ੍ਹਾਂ ਪਰੋਇਆ ਹੈ, ਚਾਹੇ ਕੰਨਿਆ ਕੁਮਾਰੀ, ਚਾਹੇ ਗੋਆ, ਚਾਹੇ ਅਸਾਮ, ਚਾਹੇ ਕਰਨਾਟਕਾ, ਹਰ ਜਗ੍ਹਾ ਇਹਨਾਂ ਦੇ ਨਾਲ ਯਾਤਰਾ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਚਾਹੇ ਕੋਈ ਬੱਚਾ ਹੈ, ਨੌਜਵਾਨ ਸਾਥੀ ਹੈ, ਬਜ਼ੁਰਗ ਹੈ, ਹਰੇਕ ਨੂੰ ਦਰਜਾ ਬਦਰਜਾ ਉਹਦਾ ਮਾਨ ਸਤਿਕਾਰ ਦੇ ਕੇ ਅੱਜ ਉਹਦਾ ਹੀ ਸ਼੍ਰੇਅ ਹੈ ਵੀ ਅਸੀਂ ਕਿਤੇ ਵੀ ਜਦੋਂ ਜਾਂਦੇ ਹਾਂ, ਸਾਡਾ ਸਮਾਜ ਜਿਹੜਾ ਇੱਕ ਮਾਲਾ ਦੀ ਤਰ੍ਹਾਂ, ਇੱਕ ਪਰਿਵਾਰ ਦੀ ਤਰ੍ਹਾਂ ਇਕੱਠਾ ਹੁੰਦਾ ਹੈ। ਇਹਦਾ ਸਾਰਾ ਸ਼੍ਰੇਅ ਮਹਿੰਦਰ ਸਿੰਘ ਕੇਪੀ ਜੀ ਔਰ ਇਹਨਾਂ ਦੇ ਸਾਥੀ ਜਿਹੜੇ ਇਹਨਾਂ ਦੇ ਨਾਲ ਸਾਰਥੀ ਬਣ ਕੇ, ਚਾਹੇ ਉਹ ਸੁਰਿੰਦਰ ਰਾਣਾ ਜੀ ਹੈ, ਨੇਗੀ ਸਾਹਿਬ ਹੈ, ਅਨੂਪ ਜੀ ਹੈ, ਜਿੰਨੀ ਵੀ ਟੀਮ ਹੈ, ਇਹ ਸਾਰਿਆਂ ਦਾ ਸਮਾਜ ਨੂੰ ਇਕਜੁੱਟ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਬੁਲਾਰੇ ਬਹੁਤ ਜ਼ਿਆਦਾ ਹੈ। ਮੈਂ ਤਾਂ ਇਹੀ ਸਾਰਿਆਂ ਨੂੰ ਬੇਨਤੀ ਕਰੂੰਗਾ, ਮੇਰੇ ਤੋਂ ਬਹੁਤ ਤੁਸੀਂ ਵਿਦਵਾਨ ਹੋ, ਸਮਝਦਾਰ ਹੋ, ਵੀ ਅਸੀਂ ਅੱਜ ਚਾਹੇ ਰਾਣਾ ਕੇਪੀ ਜੀ, ਚਾਹੇ ਮਹਿੰਦਰ ਤੰਵਰ ਜੀ ਪ੍ਰੇਰਨਾ ਸਰੋਤ ਹੈ ਸਾਡੇ, ਇਹਨਾਂ ਨੂੰ ਦੇਖਦੇ ਹੋਏ ਅਸੀਂ ਵੀ ਆਪਣਾ ਕੁਛ ਨਾ ਕੁਛ ਯੋਗਦਾਨ ਸਮਾਜ ਦੀ ਏਕਤਾ ਦੇ ਲਈ, ਸਮਾਜ ਦੀ ਔਰ ਦੇਸ਼ ਦੀ ਅਖੰਡਤਾ ਦੇ ਲਈ ਅਸੀਂ ਜ਼ਰੂਰ ਥੋੜਾ ਬਹੁਤਾ ਆਪਣਾ ਸਮਾਂ, ਆਪਣਾ ਯੋਗਦਾਨ ਵਿੱਚ ਪਾਈਏ ਤੇ ਆਉਣ ਵਾਲੇ ਚੰਦ ਮਹੀਨਿਆਂ ਦੇ ਵਿੱਚ, ਸਾਲਾਂ ਦੇ ਵਿੱਚ ਜਿਹੜਾ ਸਾਡਾ ਸਮਾਜ ਹੈ, ਬਹੁਤ ਉੱਨਤੀ ਤੇ ਤਰੱਕੀ ਤੇ ਜਾਊਗਾ, ਕਿਉਂਕਿ ਜਿਹੜੀ ਅਖਿਲ ਭਾਰਤੀ ਖੱਤਰੀ ਮਹਾਸਭਾ, ਇਹ ਨਿਰੋਲ ਹੈ, ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਜੋ ਸੋਚ ਮਹਿੰਦਰ ਸਿੰਘ ਕੇਪੀ ਔਰ ਰਾਣਾ ਕੇਪੀ ਜੀ ਦੀ ਔਰ ਮਹਿੰਦਰ ਸਿੰਘ ਤੰਵਰ ਜੀ ਦੀ ਹੈ, ਉਹੀ ਸਾਡੀ ਸਾਰਿਆਂ ਦੀ ਹੋਣੀ ਚਾਹੀਦੀ ਵੀ ਸਾਡੇ ਲਈ ਹਮੇਸ਼ਾ ਸਮਾਜ ਪਹਿਲੇ ਹੋਣਾ ਚਾਹੀਦਾ, ਚਾਹੇ ਕੋਈ ਸਾਥੀ ਕਾਂਗਰਸ 'ਚ ਜੁੜਿਆ, ਚਾਹੇ ਬੀਜੇਪੀ 'ਚ, ਚਾਹੇ ਕਿਸੇ ਵੀ ਪਾਰਟੀ ਦੇ ਨਾਲ ਹੈ, ਪਰ ਜਿੱਥੇ ਸਮਾਜ ਦੀ ਗੱਲ ਹੈ, ਉਹ ਸਾਡੇ ਸਮਾਜ ਦੇ ਜੋ ਲੀਡਰ ਦੇਣ, ਉਹੀ ਸਾਡੇ ਲਈ ਆਦੇਸ਼ ਪਹਿਲੇ ਹੋਣਾ ਚਾਹੀਦਾ। ਤਾਂ ਹੀ ਅਸੀਂ ਮਹਾਰਾਣਾ ਪ੍ਰਤਾਪ ਜੀ ਦੇ ਸੱਚੇ ਅਨੁਯਾਈ ਹਾਂ, ਸੱਚੇ ਭਗਤ ਹਾਂ। ਇੰਨਾ ਕਹਿੰਦਾ ਤੁਹਾਡਾ ਸਾਰਿਆਂ ਦਾ, ਜਿਹੜੇ ਪੰਜਾਬ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਕੋਨੇ-ਕੋਨੇ ਤੇ ਇੱਥੇ ਛਤਰੀ ਸਮਾਜ ਦੇ ਮੁਖੀ ਆਏ ਆ, ਇੱਕ ਇੱਕ ਕਦਮ ਤੁਹਾਡਾ ਇੱਥੇ ਚੱਲ ਕੇ ਆਂਦਾ, ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਜੈ ਹਿੰਦ, ਜੈ ਭਾਰਤ।